ਸਤਿਕਾਰਯੋਗ ਸਾਥੀਓ, ਜਿਵੇਂ ਕਿ ਸਾਰੇ ਸਾਥੀਆਂ ਨੂੰ ਪਤਾ ਕਿ ETT 364 ਭਰਤੀ ਨੂੰ ਪੂਰਾ ਕਰਾਉਣ ਲਈ ਔਰ ETT 5994 ਭਰਤੀ ਨੂੰ ਪੂਰਾ ਕਰਾਉਣ ਲਈ DPI office ਦਾ ਜ਼ਿਕਰ ਕੀਤਾ ਗਿਆ ਸੀਗਾ। ਉਸ ਵਿੱਚ ਸਾਥੀਓ, ਮਾਨਯੋਗ ਸਿੱਖਿਆ ਮੰਤਰੀ ਜੀ ਨਾਲ ਵੀ ਮੀਟਿੰਗ ਹੋਈ ਸੀਗੀ, DPI ਅਧਿਕਾਰੀਆਂ ਨਾਲ ਵੀ ਜਿਹੜੀ ਮੀਟਿੰਗ ਹੋਈ ਹੈਗੀ। ਮੀਟਿੰਗ ਆਪਾਂ ਪੋਜ਼ੀਟਿਵ ਵੀ ਕਹਿ ਸਕਦੇ ਹੈਗੇ ਤੇ ਨਾਲ ਹੀ ਪੋਜ਼ੀਟਿਵ ਨਹੀਂ ਵੀ ਕਹਿ ਸਕਦੇਗੇ। ਪੋਜ਼ੀਟਿਵ ਤਾਂ ਕਹਿ ਸਕਦੇ ਸਾਥੀਓ, ਜੇਕਰ ਕੱਲ੍ਹ ਨੂੰ ਵੱਡਾ ਇਕੱਠ ਹੋ ਜਾਂਦਾ ਹੈਗਾ ਤਾਂ ਪੋਜ਼ੀਟਿਵ ਰਹਿਣੀ ਹੈਗੀ ਸਾਰਾ ਕੁਛ। ਜਿਹੜੀ ਮੀਟਿੰਗ ਦੇ ਵਿੱਚ ਕੱਲ੍ਹ ਵਾਸਤੇ ਜਿਹੜਾ ਆਪਾਂ ਨੂੰ ਪੋਜ਼ੀਟਿਵ ਰਿਸਪੌਂਸ ਦਿੱਤਾ ਹੈਗਾ ਤਾਂ ਉਹ ਪੋਜ਼ੀਟਿਵ ਹੀ ਰਹੂਗਾ। ਅਗਰ ਕੇਡਰ ਨਹੀਂ ਆਉਂਦਾ ਕੱਲ੍ਹ ਨੂੰ, ਜਾਂ ਜਿਹੜਾ ਕੇਡਰ ਇੱਥੇ ਆਇਆ ਹੈਗਾ ਅੱਜ ਤੇ ਉਹ ਆਪੋ ਆਪਣੇ ਘਰਾਂ ਨੂੰ ਚਾਲੇ ਪਾ ਲੈਂਦਾ ਹੈਗਾ, ਤਾਂ ਫਿਰ ਮੀਟਿੰਗ ਨੂੰ ਅਸੀਂ ਜਿਹੜਾ ਪੋਜ਼ੀਟਿਵ ਦਾ ਅਸੀਂ ਮੰਨਦੇ ਹਾਂਗੇ ਕਿ ਪੋਜ਼ੀਟਿਵ ਹੈ, ਫਿਰ ਉਹ ਕਿਸ ਪਾਸੇ ਚੱਲ ਜਾਣਾਗਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਸੋ ਸਾਰੀ ਸਾਥੀਆਂ ਨੂੰ ਬੇਨਤੀ ਆ, ਭਾਵੇਂ ਉਹ ETT 364 ਸਾਥੀ ਹੋਣ, ਭਾਵੇਂ ETT 5994 ਸਾਥੀ ਹੋਣ, ਸਾਥੀਓ ਜੇ ਤੁਸੀਂ ਰੁਜ਼ਗਾਰ ਤੇ ਲੱਗਣਾ, ਜੌਬ ਤੇ ਲੱਗਣਾਗਾ, ਤਾਂ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਸਾਰੇ ਸਾਥੀ ਘਰਾਂ ਚੋਂ ਬਾਹਰ ਨਿਕਲ ਕੇ ਮੋਹਾਲੀ ਜ਼ਰੂਰ ਪਹੁੰਚੋ, ਤਾਂ ਕਿ ਅਸੀਂ ETT 364 ਭਰਤੀ ਨੂੰ ਔਰ 5994 ਭਰਤੀ ਨੂੰ ਜਲਦੀ ਪੂਰਾ ਕਰਾ ਸਕੀਏ। ਹਰ ਇੱਕ ਮੁੱਦੇ ਨੂੰ ਅੱਜ ਵੀ ਲੈ ਕੇ ਅਸੀਂ ਚੱਲੇ ਸੀਗੇ, ਭਾਵੇਂ ਉਹ ਵਿਦਹੈਲਡ ਹੋਵੇ, ਭਾਵੇਂ ਉਹ ਹੋਲਡ ਤੇ ਹੋਣ, ਭਾਵੇਂ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਜਿਹੜੇ ਸਾਥੀ ਹੋਣ, ਹਰ ਇੱਕ ਕੈਟਾਗਰੀ ਨਾਲ ਸੰਬੰਧਿਤ ਅਸੀਂ ਨੇ ਗੱਲਬਾਤ ਕੀਤੀ ਹੈਗੀ, ਪੋਜ਼ੀਟਿਵ ਰਿਸਪੌਂਸ ਮਿਲਿਆਗਾ। ਪਰ ਇਹ ਮੈਂ ਫਿਰ ਉਹੀ ਗੱਲ ਕਹਿਣਾ ਕਿ ਇਹ ਪੋਜ਼ੀਟਿਵ ਰਿਸਪੌਂਸ ਉਦੋਂ ਤੱਕ ਹੈਗਾ ਜਦੋਂ ਤੱਕ ਤੁਹਾਡਾ ਇਕੱਠ ਇੱਥੇ ਮੌਜੂਦ ਹੈ। ਜੇਕਰ ਤੁਹਾਡਾ ਇਕੱਠ ਇੱਥੇ ਘਟ ਗਿਆ, ਜੇਕਰ ਤੁਸੀਂ ਨਾ ਆਏ ਕੱਲ੍ਹ ਨੂੰ, ਤਾਂ ਕੁਛ ਵੀ ਹੋ ਸਕਦਾ ਹੈਗਾ। ਇਸ ਕਰਕੇ ਸਾਰੀ ਸਾਥੀਆਂ ਨੂੰ ਬੇਨਤੀ ਹੈਗੀ, ਭਾਵੇਂ ਉਹ ਹੋਲਡ ਵਾਲੇ ਸਾਥੀ ਹੋਣ, ਭਾਵੇਂ ਉਹ ਵਿਦਹੈਲਡ ਵਾਲੇ ਹੋਣ, ਭਾਵੇਂ ਕੋਈ ਵੀ ਕੈਟਾਗਰੀ ਨਾਲ ਸੰਬੰਧਿਤ ਹੋਣ, ਸਾਰੇ ਸਾਥੀਆਂ ਨੂੰ ਬੇਨਤੀ ਹੈਗੀ ਕਿ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਮੋਹਾਲੀ ਜ਼ਰੂਰ ਪਹੁੰਚੋ, ਤਾਂ ਕਿ ਅਸੀਂ ਦੋਨੋਂ ਹੀ ਭਰਤੀਆਂ ਨੂੰ ਜਲਦੀ ਪੂਰਾ ਕਰਾ ਸਕੀਏ। ਧੰਨਵਾਦ ਸਾਥੀਓ।